ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਨੂੰ ਚੰਗੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ jalandhar ਦੇ ਸਰਕਾਰੀ ਹਸਪਤਾਲ ਪਹੁੰਚੇ ਤਾਂ ਇੱਕ ਵਕਤ ਤਾਂ ਸਟਾਫ ਨੂੰ ਹੱਥਾਂ ਪੈਰਾਂ ਦੀ ਪੈ ਗਈ। ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਜਿਹੜੀਆਂ ਹਸਪਤਾਲ ਦੇ ਵਿੱਚ ਕਮੀਆਂ ਹੋਣਗੀਆਂ, ਉਹਨਾਂ ਸਾਰੀਆਂ ਕਮੀਆਂ ਨੂੰ ਦੂਰ ਕੀਤਾ ਜਾਵੇਗਾ ਤੇ ਮਰੀਜ਼ਾਂ ਨੂੰ ਚੰਗੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ।
ਅੱਜ ਤੁਸੀਂ ਸਿਵਲ ਹਸਪੀਟਲ ਚ ਆਏ ਹੋ ਸਦਰ।
ਹਾਂਜੀ, ਮੈਂ ਇਸ ਤੋਂ ਪਹਿਲਾਂ ਜੀ ਕਪੂਰਥਲਾ ਸਿਵਲ ਹਸਪੀਟਲ, ਹੁਣ ਜਿਹੜਾ ਇੱਥੇ ਹੈਗਾ। ਇੱਥੇ ਸਾਰੇ ਜਿੰਨੇ ਵੀ ਆਪਣੇ ਸਟੇਕ ਹੋਲਡਰ ਹੈਗੇ ਆ ਜੀ, ਚਾਹੇ ਆਪਣੇ ਜਿੰਨੇ ਡਾਕਟਰਸ ਹੈਗੇ ਉਹਨਾਂ ਦੇ ਨਾਲ, ਔਰ ਜਿਹੜੇ ਸਾਡੇ ਚੁਣੇ ਹੋਏ ਪ੍ਰਤੀਨਿਧੀ ਆ ਸਾਡੇ, ਮੇਰੇ ਖਿਆਲ ਜਿਹੜੇ jalandhar ਤੋਂ ਮੈਕਸੀਮਮ ਨੰਬਰ ਆਫ ਜਿਹੜੇ ਮੈਂਬਰ ਆਫ ਪਾਰਲੀਮੈਂਟ 4 ਹੈਗੇ ਆ ਜੀ, ਤੇ ਬਾਕੀ ਜਿਹੜੇ ਐਮਐਲਏ ਸਾਹਿਬਾਨ ਔਰ ਜਿੰਨੇ ਵੀ ਆਪਣੇ ਲੋਕਾਂ ਦੇ ਪਤਵੰਤੇ ਸੱਜਣ ਹੈਗੇ, ਉਹਨਾਂ ਸਾਰਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਜਿਹੜਾ ਸਾਡਾ ਇਹ punjab ਦਾ ਸਭ ਤੋਂ ਵੱਡਾ ਸਿਵਲ ਹਸਪਤਾਲ ਹੈ ਜੀ, 500 ਪਲੱਸ ਬੈੱਡਸ ਹੈਗੇ ਇੱਥੇ। ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਸਿਹਤ ਕ੍ਰਾਂਤੀ ਦਾ ਜਿਹੜਾ ਬੀੜਾ ਚੁੱਕਿਆ ਹੈਗਾ, ਉਹਦੇ 'ਚ ਜਿਵੇਂ ਪ੍ਰਾਇਮਰੀ ਕੇਅਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕਲੀਨਿਕ 664 ਆਲਰੇਡੀ ਖੁੱਲ੍ਹ ਚੁੱਕਿਆ, 100 ਹੋਰ ਤਿਆਰ ਹੈ ਜੀ। ਉਹਦੇ 'ਚ 86 ਲੱਖ ਤੋਂ ਜ਼ਿਆਦਾ ਲੋਕ ਉਹਦਾ ਬੈਨੀਫਿਟ ਲੈ ਚੁੱਕੇ ਆ। ਇਸੇ ਤਰ੍ਹਾਂ ਯੋਗਾ ਦੀਆਂ ਕਲਾਸਾਂ ਜਿਹੜੀਆਂ ਸਾਡੀਆਂ ਰੈਗੂਲਰ ਚੱਲ ਰਹੀਆਂ ਹੈਗੀਆਂ ਜੀ। ਹੁਣ ਜਿਹੜਾ ਸਾਡਾ ਸੈਕੰਡਰੀ ਕੇਅਰ 'ਤੇ ਸਾਡਾ ਸਾਰਾ ਐਮਫਸਿਸ ਹੈਗਾ ਕਿ 15 ਫਰਵਰੀ ਤੱਕ ਸਾਡਾ ਟਾਰਗੇਟ ਹੈ ਜੀ, ਸਾਡੇ ਕੋਲ 250 ਤੋਂ ਵੱਧ ਦਵਾਈਆਂ ਹੋ ਜਾਣਗੀਆਂ ਵੀ ਸਾਰੀਆਂ ਦਵਾਈਆਂ ਪੇਸ਼ੈਂਟ ਨੂੰ ਹਸਪਤਾਲਾਂ 'ਚੋਂ ਮਿਲਣਗੀਆਂ, ਬਾਹਰ ਦਵਾਈ ਪਰਚੀ ਲਿਖ ਕੇ ਨਹੀਂ ਦੇਣੀ ਕਿ ਬਾਹਰੋਂ ਲੈ ਕੇ ਆਓ। ਔਰ ਇਸੇ ਤਰ੍ਹਾਂ ਸਾਰੇ ਟੈਸਟ ਜਿਹੜੇ ਹੈਗੇ ਆ, ਇਨਕਲੂਡਿੰਗ ਅਲਟਰਾਸਾਊਂਡ, ਐਕਸਰੇ, ਸਾਰੇ ਹਸਪਤਾਲਾਂ ਦੇ ਵਿੱਚ ਹੋਣਗੇ। ਔਰ ਤੁਹਾਡੇ ਇੱਥੇ ਸੀਟੀ, ਐਮਆਰਆਈ ਦੀ ਫੈਸਿਲਿਟੀ ਵੀ ਹੈਗੀ ਆ, ਸਾਰਿਆਂ 'ਚ ਨਹੀਂ ਅਜੇ ਉਹ। ਸੀਟੀ ਸਾਡੇ ਸਾਰੇ ਡਿਸਟ੍ਰਿਕਟ ਹੈੱਡਕੁਆਟਰ 'ਤੇ ਹੋ ਗਿਆ, ਲੇਕਿਨ ਐਮਆਰਆਈ ਜਿਹੜੇ 6 ਸੈਂਟਰ ਆ ਉਹਨਾਂ ਦੇ ਵਿੱਚ ਹੈਗੀ ਆ, ਉਹ ਵੀ ਅਸੀਂ ਬਾਕੀਆਂ 'ਚ ਇੰਟਰੋਡਿਊਸ ਕਰਾਂਗੇ। ਤੇ ਇਹਦੇ ਸੰਬੰਧਿਤ ਜਿਹੜਾ ਕੋਈ ਬਿਲਡਿੰਗ ਦੀ ਹੋਰ ਆਪਾਂ ਨੂੰ ਲੋੜ ਹੈ ਜੀ, HR ਦੀ ਜਿਹੜੀਆਂ ਕਮੀਆਂ ਪੇਸ਼ੀਆਂ ਹੈਗੀਆਂ, ਜਾਂ ਜੇ ਕਿਤੇ ਕੋਈ ਇਕਵਿਪਮੈਂਟ ਦੀ ਲੋੜ ਹੈ, ਉਹ ਸਾਰਾ ਕੰਪਰੀਹੈਂਸਿਵ ਰਿਵਿਊ ਕਰਕੇ ਔਰ ਜੋ ਐਗਜ਼ਿਸਟਿੰਗ ਸਾਡੇ ਕੋਲੇ ਮੈਨ ਪਾਵਰ ਹੈ ਉਹਦੀ ਆਪਟੀਮਮ ਯੂਟਿਲਾਈਜੇਸ਼ਨ ਕਿਸ ਤਰ੍ਹਾਂ ਕਰਨੀ ਆ, ਇਹ ਸਾਰੀ ਪਲੈਨਿੰਗ ਜਿਹੜੀ ਹੈਗੀ ਆ ਇਹ ਮੈਂ ਡਿਸਟ੍ਰਿਕਟ ਵਾਈਜ਼ ਜਾ ਕੇ ਸਾਰਿਆਂ 'ਚ ਕਰ ਚੁੱਕਿਆ ਜੀ। ਇਹ ਪਟਿਆਲੇ ਦੇ ਵਿੱਚ ਅਸੀਂ ਜਿਹੜਾ ਡਿਸਟ੍ਰਿਕਟ ਹਸਪੀਟਲ ਨੂੰ ਅਪਗ੍ਰੇਡ ਕੀਤਾ ਸੀਗਾ ਪਿਛਲੇ ਮਹੀਨੇ 'ਚ, ਉੱਥੇ 100 ਤੋਂ ਵੱਧ ਜਿਹੜੇ ਲੋਕ ਹੈ ਉਹਨਾਂ ਨੂੰ, ਜਿਹਨਾਂ ਨੂੰ ਵੈਂਟੀਲੇਟਰ ਦੀ ਸਪੋਰਟ, ਜਿਹੜੇ ਕਿ ਪਹਿਲਾਂ ਪੀਜੀਆਈ ਜਾਂਦੇ ਸੀ ਜਾਂ ਪ੍ਰਾਈਵੇਟ ਹਸਪਤਾਲਾਂ ਜਾਂਦੇ ਸੀ, ਬਹੁਤ ਮਹਿੰਗਾ ਪੈਂਦਾ ਸੀ, ਉਹਨਾਂ ਨੇ 100 ਤੋਂ ਵੱਧ ਜਿਹੜੇ ਪੇਸ਼ੈਂਟ ਹੈ, ਇਨਕਲੂਡਿੰਗ ਜਿਹੜੇ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਜਿਹਨੂੰ ਅਸੀਂ ਨਿੱਕੂ ਕਹਿੰਦੇ ਹਾਂ, ਔਰ ਜਿਹੜੇ ਵੈਂਟੀਲੇਟਰ ਜਿਹੜੇ ਆਈਸੀਯੂ ਇੰਟੈਂਸਿਵ ਕੇਅਰ ਯੂਨਿਟ ਹੈ, ਉੱਥੇ ਲੋਕਾਂ ਨੂੰ ਬੈਨੀਫਿਟ ਹੋਇਆ ਉਹਦਾ। ਇਹ ਅਸੀਂ ਇੱਥੇ ਵੀ ਤੁਹਾਡੇ ਜਿਹੜਾ ਹੈਗਾ ਚੱਲਦਾ ਪਿਆ, ਇਹਨੂੰ ਹੋਰ ਸਟਰੈਂਥਨ ਕਰਨਾ ਇਹਦੇ ਵਿੱਚ। ਇਸੇ ਤਰ੍ਹਾਂ ਇੱਕ ਡਾਇਲਸਿਸ ਦਾ ਅਸੀਂ ਸੈਂਟਰ ਆਫ ਐਕਸੀਲੈਂਸ ਲੁਧਿਆਣੇ ਦੇ ਵਿੱਚ ਬਣਾਇਆ, ਜਿੱਥੇ 15 ਮਸ਼ੀਨਾਂ ਚੱਲਦੀਆਂ ਪਈਆਂ, 10 ਹੋਰ ਹੈ ਐਨਜੀਓਜ਼ ਦੇ ਨਾਲ। ਉੱਥੇ ਸਾਡੇ ਮੈਡੀਕਲ ਕਾਲਜ ਤੋਂ ਜਿਹੜਾ ਦਇਆਨੰਦ ਮੈਡੀਕਲ ਕਾਲਜ ਹੈ, ਉਹਨਾਂ ਦੇ ਕੰਸਲਟੈਂਟ ਨੈਫਰੋਲੋਜਿਸਟ ਲੋਕਾਂ ਨੂੰ ਅੰਡਰ ਵਨ ਰੂਫ ਜਿਹੜਾ ਹੈਗਾ ਕਿ ਉਹ ਇੱਕ ਸੈਂਟਰ ਆਫ ਐਕਸੀਲੈਂਸ ਬਣਾ ਕੇ ਡਾਇਲਸਿਸ ਦੀਆਂ ਫੈਸਿਲਿਟੀਜ਼ ਦਿੱਤੀਆਂ ਨੇ। ਉਹ ਇੱਦਾਂ ਹੀ jalandhar ਦੇ ਵਿੱਚ ਵੀ ਬਣਾਵਾਂਗੇ ਜੀ ਹੌਲੀ ਹੌਲੀ। ਜਿਹੜਾ ਇੱਥੇ ਤੁਹਾਡੇ ਇਹਦੇ ਵਿੱਚ ਆਲਰੇਡੀ jalandhar ਦੇ ਵਿੱਚ ਜਿਹੜੇ ਹੈਗੇ ਆ ਡੀਐਨਬੀ ਕੋਰਸਸ ਕਾਫੀ ਹੈਗੇ ਆ, ਬਾਕੀਆਂ ਦੇ ਵਿੱਚ ਸ਼ੁਰੂ ਕਰਕੇ ਇਹਨੂੰ ਇੱਕ ਕਿਸਮ ਦੀ ਇਹਨੂੰ ਪੋਸਟ ਗ੍ਰੈਜੂਏਟ ਜਿਹੜੀ ਇੰਸਟੀਚਿਊਟ ਆ ਅਸੀਂ ਉਹ ਜਿੱਥੇ ਬੱਚੇ ਸਾਰੇ ਸਪੈਸ਼ਲਟੀ ਦੇ ਵਿੱਚ ਇੱਥੇ ਪੋਸਟ ਗ੍ਰੈਜੂਏਸ਼ਨ ਹੋਵੇ, ਉਧਰ ਨੂੰ ਅਸੀਂ ਮੂਵ ਕਰ ਰਹੇ ਹਾਂ
ਸਟਾਫ ਦੀ ਕਮੀ ਕਾਫੀ ਹੈ।
ਜੀ। ਸਟਾਫ ਦੀ ਰਿਕਰੂਟਮੈਂਟ ਚੱਲ ਰਹੀ ਹੈ ਜੀ। ਅਸੀਂ 1200 ਡਾਕਟਰ ਭਰਤੀ ਕਰ ਰਹੇ ਹਾਂ, ਸਟਾਫ ਨਰਸਸ, ਜਿੰਨੇ ਪੈਰਾਮੈਡਿਕਸ ਹੈ ਔਰ ਕਲਾਸ 4 ਹੈ, ਸਾਰਿਆਂ ਦੀ ਭਰਤੀ ਕਰ ਰਹੇ ਹਾਂ। ਉਹ ਐਂਬੂਲੈਂਸਸ ਨਵੀਆਂ ਆ ਰਹੀਆਂ ਹੈਗੀਆਂ ਇਹ ਸਾਰਾ ਕੁਝ ਵੀ ਜਿਹੜਾ ਹੈਗਾ ਐਟ the same time ਸਾਰਾ ਚੱਲਦਾ ਪਿਆ ਜੀ।
ਸਰ, ਇੱਕ ਦਵਾਈਆਂ ਦੀ ਵੀ ਕਮੀ ਬਹੁਤ ਹੁੰਦੀ ਹੈ ਹਸਪਤਾਲ ਦੇ
ਜਿਹੜੀ ਕਮੀ ਦਾ ਮੁੱਦਾ।
ਦਵਾਈਆਂ ਦੀ ਮੈਂ ਦੱਸਤਾ ਜੀ, ਸਾਰੇ ਟੈਂਡਰ ਹੋ ਗਏ ਆ, ਆਰਡਰ ਹੋ ਗਏ ਆ ਜੀ।
ਅੰਦਰ, ਦਵਾਈ ਲਿਖ ਕੇ ਦਿੰਦੇ ਆ।
ਉਹਨਾਂ ਦਾ ਇੱਕ ਤਾਂ ਨੰਬਰ ਵਧਾ ਦਿੱਤਾ, ਕੁਆਂਟੀਟੀ ਵਧਾ ਦਿੱਤੀ ਆ। ਇਹਨਾਂ ਤੋਂ ਸਾਰਿਆਂ ਤੋਂ ਅਸੀਂ ਜਿਹੜਾ ਹੈਗਾ ਉਹ ਇਹਨਾਂ ਤੋਂ ਆਪਣੀ ਡਿਮਾਂਡ ਲੈ ਲਈ ਹੈ। ਇਹਨਾਂ ਨੇ ਸਾਨੂੰ ਡਿਮਾਂਡ ਭੇਜਣਗੇ, ਜੋ ਇਹ ਕਹਿਣਗੇ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ। ਉਸ ਤੋਂ ਬਾਅਦ ਪੇਸ਼ੈਂਟ ਨੂੰ ਦਿੱਕਤ ਨਹੀਂ ਆਉਣੀ ਚਾਹੀਦੀ, ਪੇਸ਼ੈਂਟ ਨੂੰ ਦਵਾਈ ਫ੍ਰੀ ਮਿਲਣੀ ਚਾਹੀਦੀ ਆ। ਇਸ ਤੋਂ ਸਿਵਾਏ ਜਿਹੜੀ ਡਾਕਟਰਸ ਦੀ ਕਮੀ ਆ ਜਾਂ ਹੋਰ ਜਿਹੜੀਆਂ ਕਮੀਆਂ ਹੈਗੀਆਂ, ਉਹਦੇ ਵਾਸਤੇ ਅਸੀਂ ਗੌਰਮੈਂਟ ਨੇ ਬੜਾ, ਜਿਵੇਂ ਮਾਨ ਸਾਹਿਬ ਨੇ ਕਿਹਾ ਵੀ ਡਾਕਟਰ ਸਾਹਿਬ ਹੋਰ ਜੋ ਵੀ ਹੈਗਾ ਤੁਸੀਂ, ਉਹਦੇ 'ਚ ਅਸੀਂ ਡਿਫਰੈਂਟ ਮੈਯਰਸ ਹੈਗੀਆਂ ਵੀ ਜਿਹੜੇ ਡਾਕਟਰ ਰਿਟਾਇਰ ਹੋ ਗਏ ਪਰ ਉਹ ਕੰਮ ਕਰਦੇ ਆ, ਐਕਟਿਵ ਹੈ, ਉਹਨਾਂ ਨੂੰ 58 ਤੋਂ ਲੈ ਕੇ 65 ਸਾਲ ਤੱਕ ਅਸੀਂ ਨੀਡ ਬੇਸਡ, ਜਿਵੇਂ ਸਾਡੇ ਕੋਲੇ ਰੇਡੀਓ ਡਾਇਗਨੋਸਿਸਟ ਨਹੀਂ ਹੈ, ਅਨਸਥੈਟਿਸਟ ਨਹੀਂ ਹੈ, ਸਾਨੂੰ ਐਮਰਜੈਂਸੀ ਲਈ ਫਿਜ਼ੀਸ਼ੀਅਨ ਚਾਹੀਦੇ ਆ ਜਾਂ ਕੋਈ ਗਾਇਨੋਕੋਲੋਜਿਸਟ ਚਾਹੀਦੇ ਆ, ਆਰਥੋ ਦੇ ਡਾਕਟਰ ਸਾਡੇ ਕੋਲੇ ਕਾਫੀ ਹੈ। ਸੋ ਜਿਹੜੇ ਜਿਹੜੇ ਸਾਨੂੰ ਲੋੜ ਹੋਏਗੀ ਅਸੀਂ ਉਹਨਾਂ ਨੂੰ ਜਿਹੜੇ ਰਿਟਾਇਰਡ ਡਾਕਟਰਸ ਵੀ, ਪਲੱਸ ਜਿਹੜੇ ਕਿ ਜੇ ਲੋੜ ਪਏਗੀ ਤਾਂ ਕੋਈ ਪ੍ਰਾਈਵੇਟ ਡਾਕਟਰ ਜੇ ਕੋਈ ਕੰਮ ਕਰਨਾ ਚਾਹੇਗਾ ਐਮਪੈਨਲਮੈਂਟ ਬੋਰਡ ਤੇ for a limited period plus emergency services, so we have a ਮਤਲਬ all the options are open. ਇਸੇ ਤਰ੍ਹਾਂ ਜੇ ਸਾਡੇ ਕੋਲੇ ਕਈ ਜਗ੍ਹਾ ਤੇ ਹੁਣ ਕਪੂਰਥਲੇ ਉਹਨਾਂ ਕੋਲੇ ਹੈ ਅਲਟਰਾਸਾਊਂਡ ਮਸ਼ੀਨ, ਅਲਟਰਾਸੋਨੋਲੋਜਿਸਟ ਇੱਕ ਹੈ, ਅਸੀਂ ਕਿਹਾ ਵੀ ਅਲਟਰਾਸੋਨੋਲੋਜਿਸਟ ਹਾਇਰ ਕਰ ਲਓ, ਜੇ ਨਹੀਂ ਹੈ ਤਾਂ ਲੋਕਾਂ ਦੇ ਨਾਲ ਲੋਕਲ ਕੰਟਰੈਕਟ ਕਰ ਲਓ। ਅਸੀਂ ਉਹਨਾਂ ਨੂੰ ਪੇਸ਼ੈਂਟ, ਤਾਂ ਕਿ ਲੋਕਾਂ ਨੂੰ ਚੱਕਰ ਨਾ ਮਾਰਨੇ ਪੈਣ, ਪਰੇਸ਼ਾਨ ਨਾ ਹੋਣਾ ਪਵੇ, ਲੋਕਾਂ ਵਾਸਤੇ ਡਿਲੇ ਨਹੀਂ ਹੋਣਾ ਚਾਹੀਦਾ, ਲੋਕਾਂ ਲਈ ਸਾਰੀਆਂ ਸਰਵਿਸਿਜ਼ ਫ੍ਰੀ ਹੋਣਗੀਆਂ।
ਖੈਰ, ਪੰਜਾਬ ਸਰਕਾਰ ਦਾ ਕਹਿਣਾ ਸੀ ਕਿ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਜਾਵੇਗੀ ਅਤੇ ਬਜ਼ੁਰਗਾਂ ਨੂੰ ਬਾਹਰੋਂ ਦਵਾਈ ਲੈਣੀ ਨਹੀਂ ਪਵੇਗੀ, ਸਾਰੀਆਂ ਦਵਾਈਆਂ ਹਸਪਤਾਲ ਦੇ ਵਿੱਚ ਮੁਹੱਈਆ ਕਰਵਾਈਆਂ ਜਾਣਗੀਆਂ ਤੇ ਮਰੀਜ਼ਾਂ ਨੂੰ ਸਹੂਲਤਾਂ ਦਿੱਤੀਆਂ ਜਾਣਗੀਆਂ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।